ਇਹ ਖੁਦ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਇਹ ਬਿਆਨ ਹੈ, ਇਹ ਤੁਹਾਡੀ ਸਾਰੀ ਪਿਕਚਰ ਤੁਹਾਡੇ ਸਾਹਮਣੇ ਰੱਖ ਦਿੰਦਾ ਕਿ ਅੱਸੀ ਕਰੋੜ ਪਰਿਵਾਰ ਨੂੰ ਅਸੀਂ ਅਜੇ ਤੱਕ ਫੂਡ ਸਿਕਿਉਰਿਟੀ ਦੇ ਵਿੱਚ ਰੱਖਿਆ ਹੈ। That means sixty percent of today's India ਜੇ ਅਜੇ ਵੀ ਇਹ ਗਰੀਬੀ ਰੇਖਾ ਦੇ ਵਿੱਚ ਹੈ, ਤਾਂ that speaks volumes of the work that the government of India has done in the last ten years. ਦਸਾਂ ਸਾਲਾਂ 'ਚ ਫਿਰ ਜੋ ਉਹਨਾਂ ਨੇ ਕੰਮ ਕੀਤਾ, ਨੌਕਰੀਆਂ ਪ੍ਰਤੀ ਮੇਰਾ ਓਪਨ ਚੈਲੰਜ। ਬਾਕੀ ਤਾਂ ਤੁਸੀਂ ਮੋਦੀ ਸਾਹਿਬ ਸਾਰੀ ਜਗ੍ਹਾ ਤੇ ਆਪਣੀਆਂ ਬਹੁਤ ਸਾਰੀਆਂ ਵੈਨਸ ਘੁਮਾ ਰਹੇ ਹੋ ਸਾਰੇ ਹਿੰਦੁਸਤਾਨ 'ਚ। ਕਿਰਪਾ ਕਰਕੇ ਇੱਕ ਲਿਸਟ ਹੀ ਕੱਢ ਕੇ ਦੇ ਦਿਓ ਕਿ ਪਿਛਲੇ ਦਸਾਂ ਸਾਲਾਂ 'ਚ ਟੋਟਲ ਨੌਕਰੀ ਕਿੰਨੀ ਤੁਸੀਂ ਦਿੱਤੀ। ਤੁਸੀਂ ਲੋਕਾਂ ਨੂੰ ਕਿਹਾ ਸੀ ਦੋ ਕਰੋੜ ਨੌਕਰੀ ਦੇਵਾਂਗੇ ਸਾਲ ਦੀ, ਦਸਾਂ ਸਾਲਾਂ 'ਚ ਵੀਹ ਕਰੋੜ ਹੋਈ। ਸਾਡਾ ਓਪਨ ਚੈਲੰਜ ਹੈ, ਜੇ ਦਸ ਪਰਸੈਂਟ ਵੀ ਇਹ ਸੱਚ ਨਿਕਲੇ ਜੀ। ਕੀਮਤਾਂ ਕਿੱਥੋਂ ਤੱਕ ਛੂਹ ਗਈਆਂ ਨੇ ਪ੍ਰਾਈਸਸ ਜੀ, ਕਿਸੇ ਚੀਜ਼ ਨੂੰ ਹੀ ਵੇਖੋ, ਇਹਨਾਂ ਮੁੱਦਿਆਂ ਤੋਂ ਟੋਟਲੀ ਲੋਕ ਭੜਕਾ ਕੇ। ਇਹ ਖੁਦ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਇਹ ਬਿਆਨ ਹੈ, ਇਹ ਤੁਹਾਡੀ ਸਾਰੀ ਪਿਕਚਰ ਤੁਹਾਡੇ ਸਾਹਮਣੇ ਰੱਖ ਦਿੰਦਾ ਕਿ ਅੱਸੀ ਕਰੋੜ ਪਰਿਵਾਰ ਨੂੰ ਅਸੀਂ ਅਜੇ ਤੱਕ ਫੂਡ ਸਿਕਿਉਰਿਟੀ ਦੇ ਵਿੱਚ ਰੱਖਿਆ ਹੈ। That means sixty percent of today's India ਜੇ ਅਜੇ ਵੀ ਇਹ ਗਰੀਬੀ ਰੇਖਾ ਦੇ ਵਿੱਚ ਹੈ, ਤਾਂ that speaks volumes of the work that the government of India has done in the last ten years. ਦਸਾਂ ਸਾਲਾਂ 'ਚ ਫਿਰ ਜੋ ਉਹਨਾਂ ਨੇ ਕੰਮ ਕੀਤਾ, ਨੌਕਰੀਆਂ ਪ੍ਰਤੀ ਮੇਰਾ ਓਪਨ ਚੈਲੰਜ। ਬਾਕੀ ਤਾਂ ਤੁਸੀਂ ਮੋਦੀ ਸਾਹਿਬ ਸਾਰੀ ਜਗ੍ਹਾ ਤੇ ਆਪਣੀਆਂ ਬਹੁਤ ਸਾਰੀਆਂ ਵੈਨਸ ਘੁਮਾ ਰਹੇ ਹੋ ਸਾਰੇ ਹਿੰਦੁਸਤਾਨ 'ਚ। ਕਿਰਪਾ ਕਰਕੇ ਇੱਕ ਲਿਸਟ ਹੀ ਕੱਢ ਕੇ ਦੇ ਦਿਓ ਕਿ ਪਿਛਲੇ ਦਸਾਂ ਸਾਲਾਂ 'ਚ ਟੋਟਲ ਨੌਕਰੀ ਕਿੰਨੀ ਤੁਸੀਂ ਦਿੱਤੀ। ਤੁਸੀਂ ਲੋਕਾਂ ਨੂੰ ਕਿਹਾ ਸੀ ਦੋ ਕਰੋੜ ਨੌਕਰੀ ਦੇਵਾਂਗੇ ਸਾਲ ਦੀ, ਦਸਾਂ ਸਾਲਾਂ 'ਚ ਵੀਹ ਕਰੋੜ ਹੋਈ। ਸਾਡਾ ਓਪਨ ਚੈਲੰਜ ਹੈ, ਜੇ ਦਸ ਪਰਸੈਂਟ ਵੀ ਇਹ ਸੱਚ ਨਿਕਲੇ ਜੀ। ਕੀਮਤਾਂ ਕਿੱਥੋਂ ਤੱਕ ਛੂਹ ਗਈਆਂ ਨੇ ਪ੍ਰਾਈਸਸ ਜੀ, ਕਿਸੇ ਚੀਜ਼ ਨੂੰ ਹੀ ਵੇਖੋ, ਇਹਨਾਂ ਮੁੱਦਿਆਂ ਤੋਂ ਟੋਟਲੀ ਲੋਕ ਭੜਕਾ ਕੇ। ਇਹ ਖੁਦ ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਇਹ ਬਿਆਨ ਹੈ, ਇਹ ਤੁਹਾਡੀ ਸਾਰੀ ਪਿਕਚਰ ਤੁਹਾਡੇ ਸਾਹਮਣੇ ਰੱਖ ਦਿੰਦਾ ਕਿ ਅੱਸੀ ਕਰੋੜ ਪਰਿਵਾਰ ਨੂੰ ਅਸੀਂ ਅਜੇ ਤੱਕ ਫੂਡ ਸਿਕਿਉਰਿਟੀ ਦੇ ਵਿੱਚ ਰੱਖਿਆ ਹੈ। That means sixty percent of today's India ਜੇ ਅਜੇ ਵੀ ਇਹ ਗਰੀਬੀ ਰੇਖਾ ਦੇ ਵਿੱਚ ਹੈ, ਤਾਂ that speaks volumes of the work that the government of India has done in the last ten years. ਦਸਾਂ ਸਾਲਾਂ 'ਚ ਫਿਰ ਜੋ ਉਹਨਾਂ ਨੇ ਕੰਮ ਕੀਤਾ, ਨੌਕਰੀਆਂ ਪ੍ਰਤੀ ਮੇਰਾ ਓਪਨ ਚੈਲੰਜ। ਬਾਕੀ ਤਾਂ ਤੁਸੀਂ ਮੋਦੀ ਸਾਹਿਬ ਸਾਰੀ ਜਗ੍ਹਾ ਤੇ ਆਪਣੀਆਂ ਬਹੁਤ ਸਾਰੀਆਂ ਵੈਨਸ ਘੁਮਾ ਰਹੇ ਹੋ ਸਾਰੇ ਹਿੰਦੁਸਤਾਨ 'ਚ। ਕਿਰਪਾ ਕਰਕੇ ਇੱਕ ਲਿਸਟ ਹੀ ਕੱਢ ਕੇ ਦੇ ਦਿਓ ਕਿ ਪਿਛਲੇ ਦਸਾਂ ਸਾਲਾਂ 'ਚ ਟੋਟਲ ਨੌਕਰੀ ਕਿੰਨੀ ਤੁਸੀਂ ਦਿੱਤੀ। ਤੁਸੀਂ ਲੋਕਾਂ ਨੂੰ ਕਿਹਾ ਸੀ ਦੋ ਕਰੋੜ ਨੌਕਰੀ ਦੇਵਾਂਗੇ ਸਾਲ ਦੀ, ਦਸਾਂ ਸਾਲਾਂ 'ਚ ਵੀਹ ਕਰੋੜ ਹੋਈ। ਸਾਡਾ ਓਪਨ ਚੈਲੰਜ ਹੈ, ਜੇ ਦਸ ਪਰਸੈਂਟ ਵੀ ਇਹ ਸੱਚ ਨਿਕਲੇ ਜੀ। ਕੀਮਤਾਂ ਕਿੱਥੋਂ ਤੱਕ ਛੂਹ ਗਈਆਂ ਨੇ ਪ੍ਰਾਈਸਸ ਜੀ, ਕਿਸੇ ਚੀਜ਼ ਨੂੰ ਹੀ ਵੇਖੋ, ਇਹਨਾਂ ਮੁੱਦਿਆਂ ਤੋਂ ਟੋਟਲੀ ਲੋਕ ਭੜਕਾ ਕੇ।
Subscribe to One India channel and never miss an update.